ਪਤਾ ਕਿੰਨਾ ਸੇਕ ਹੈ ਉੱਪਰ, ਕੰਧਾਂ ਨੂੰ ਹੱਥ ਨਹੀਂ ਲਾ ਸਕਦੇ ਤੁਸੀਂ। ਆਹੋ, ਗਰਮੈਸ਼ ਹੋ ਬਹੁਤ ਜ਼ਿਆਦਾ ਬੁਰਾ ਹਾਲ ਹੈ।
ਦੱਤਾ ਸਾਹਿਬ ਆਏ।
ਇੰਨਾ ਸ਼ੁਕਰ ਕਰੋ ਟਾਈਮ ਤੇ ਬਚਾਓ।
ਵਿੱਕੀ ਦੱਤਾ ਉਹਨਾਂ ਦੇ ਭਾਈ ਸਾਹਿਬ ਵੀ ਆਪਣੀ ਟੀਮ ਅੱਗ ਬੁਝਾਉਣ ਦੀ ਦੇਖ ਸਕਦੇ ਹੋ, ਉਹਨਾਂ ਵੱਲੋਂ ਵੀ ਕੋਸ਼ਿਸ਼ ਕੀਤੀ ਗਈ। ਮੌਕੇ ਤੇ ਜਿਹੜੇ ਸਮਾਜ ਸੇਵਕ ਹੈ ਵਿੱਕੀ ਦੱਤਾ ਜੀ, ਉਹਨਾਂ ਦੀ ਜਿਹੜੀ ਟੀਮ ਹੈ, ਉਹਨਾਂ ਦੇ ਭਾਈ ਸਾਹਿਬ ਮੌਕੇ ਤੇ ਪਹੁੰਚਦੇ ਆ ਨਾਲ।
ਅੱਗ ਲੱਗੀ ਹੈ ਜੀ, 15 ਕੁ ਮਿੰਟ ਹੋ ਗਏ ਆ।
ਅੱਛਾ ਜੀ।
ਤੇ ਜਦੋਂ ਇਹ ਮਹੱਲੇ ਵਾਲਿਆਂ ਨੇ ਸਾਨੂੰ ਕਾਲ ਕੀਤੀ ਹੈ ਤੇ ਆਪਾਂ ਇੱਥੇ ਤੁਰੰਤ ਹੀ ਪਹੁੰਚ ਗਏ ਹਾਂ।
ਅੱਛਾ, ਤੇ ਕੋਈ ਜਾਨੀ ਨੁਕਸਾਨ?
ਜਾਨੀ ਨੁਕਸਾਨ ਤੇ ਚਲੋ ਉਹਨਾਂ ਦੇ ਕਮਰੇ 'ਚ ਹੀ ਅੱਗ ਲੱਗੀ, ਥੋੜਾ ਬਹੁਤਾ ਉਹੀ ਨੁਕਸਾਨ ਹੋਇਆ, ਬਾਕੀ ਫਾਇਰ ਬ੍ਰਿਗੇਡ ਵਾਲੇ ਵੀ ਟਾਈਮ ਸਿਰ ਹੀ ਪਹੁੰਚ ਗਏ ਆਪਾਂ।
ਤੇ ਸਰ, ਸਮਾਨ ਵਗੈਰਾ ਬਚ ਗਿਆ?
ਸਮਾਨ ਤਾਂ ਥੋੜਾ ਜਿਹਾ ਇਹਨਾਂ ਦਾ ਹੋ ਗਿਆ ਨੁਕਸਾਨ ਥੋੜਾ ਜਿਹਾ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਕਿ ਇਹਨਾਂ ਦਾ ਨੁਕਸਾਨ ਹੋ ਗਿਆ?
ਸਰਕਾਰ ਕੋ ਕੀ ਮੰਗ ਕਰ ਸਕਦੇ ਆ ਜੀ, ਹੁਣ ਜਿਹੜਾ ਇਹਨਾਂ ਦਾ ਨੁਕਸਾਨ ਹੋ ਹੀ ਗਿਆ ਤਾਂ ਸਰਕਾਰ ਕੀ।
ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਆਇਆ ਇਹਨਾਂ ਦਾ।
ਤੇ ਤੁਸੀਂ ਤੁਰੰਤ ਇੱਥੇ ਮੌਕੇ ਤੇ ਪਹੁੰਚ ਗਏ?
ਹਾਂਜੀ, ਤੁਰੰਤ ਪਹੁੰਚ ਗਿਆ ਜੀ ਆਪਾਂ ਮੌਕੇ ਤੇ।
ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਅੱਗ ਲੱਗੀ ਹੈ?
ਇਹ ਬਸ ਜੀ 10-15 ਮਿੰਟ ਹੀ ਹੋਏ ਆ। ਹਾਂ, 5:15 ਵਜੇ ਦੇ ਇਹੀ ਟਾਈਮ ਹੋਣਾ ਥੋੜਾ।
ਸਰ, ਇਹ 15-20 ਮਿੰਟ ਪਹਿਲਾਂ ਸਾਨੂੰ ਇਤਲਾਹ ਆਈ ਸੀ ਤਾਂ ਅਸੀਂ ਇੱਥੇ ਮੌਕੇ ਤੇ ਆਣ ਕੇ ਵੇਖਿਆ ਵੀ ਦੂਸਰੇ ਫਲੋਰ ਤੇ ਅੱਗ ਲੱਗੀ ਸੀ ਤੇ ਅਸੀਂ ਵੀ ਸਾਰੇ ਸਟਾਫ ਨੇ ਮਿਲ ਕੇ ਬੁਝਾਈ ਹੈ ਜੀ।
ਸਰ, ਕੋਈ ਜਾਨੀ ਨੁਕਸਾਨ?
ਨਹੀਂ ਸਰ, ਹਜੇ ਤੱਕ ਤਾਂ ਬਚਾਅ ਆ ਬਾਕੀ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਕਮਰਾ ਸੀ, ਉਹ ਲੱਕੜ ਦਾ ਸਮਾਨ ਵਿੱਚ ਕਾਫੀ ਉਹ ਸੜ ਗਿਆ, ਬੈੱਡ, ਅਲਮਾਰੀ।
ਕਾਰਨ ਕੀ ਅੱਗ ਲੱਗਣ ਦਾ ਕੁਝ ਪਤਾ ਚੱਲਿਆ?
ਸ਼ਾਰਟ ਸਰਕਟ ਦੱਸਣ ਡੇ ਘਰ ਵਾਲੇ ਦਾ। ਹਾਂਜੀ।
ਕੀ ਨਾਂ ਕੀ ਤੁਹਾਡਾ ਔਰ ਕਿਹੜੀ ਫਾਇਰ ਬ੍ਰਿਗੇਡ ਤੋਂ ਆਏ?
ਅਸੀਂ ਬੇਰੀਗੇਟ ਤੋਂ ਆਏ ਹਾਂ ਜੀ ਤੇ ਸੁਰਿੰਦਰ ਸਿੰਘ ਨਾਮ ਮੇਰਾ, ਫਾਇਰਮੈਨ।
ਕਿੰਨੀ ਦੇਰ ਚ ਅੱਗ ਨੂੰ ਕਾਬੂ ਪਾਇਆ ਗਿਆ ਤੁਹਾਡੇ ਵੱਲੋਂ?
ਸਰ, ਸੇਵਾ ਸੰਮਤੀ ਨਾਲ ਸੀ ਸਾਡੇ ਤੇ ਅਸੀਂ ਕੋਈ ਵੀ ਜ਼ਿਆਦਾ ਨਹੀਂ ਟਾਈਮ ਲੱਗਾ, ਕੋਈ 15-20 ਮਿੰਟ ਤੇ ਅੱਗ ਤੇ ਕਾਬੂ ਪਾ ਲਿਆ, ਕਿਉਂਕਿ ਗਲੀ ਨਿੱਕੀ ਸੀ, ਪੈਪਾ ਵਿਛਾਉਣ ਤੇ ਟਾਈਮ ਲੱਗਾ, ਬਾਕੀ ਅੱਗ ਤੇ ਅਸੀਂ ਜਲਦੀ ਕਾਬੂ ਪਾ ਲਿਆ।
ਅੱਗ ਬੁਝ ਗਈ ਹੁਣ?
ਹਾਂਜੀ, ਬੁਝ ਗਈ ਹੈ ਜੀ। ਘਰ ਵਾਲੇ ਉਹ ਨਾਲ ਦੇ ਰੂਮ 'ਚ ਹੀ ਸੀ ਜੀ, ਉਹਨਾਂ ਦੇ ਝਾਈ ਜੀ ਸੀ, ਉਹ ਸੀ ਨਾਲ ਦੇ ਰੂਮ 'ਚ।
ਇੱਕ ਲੇਡੀਜ਼ ਵੀ ਅੰਦਰ ਸੀ ਜਿਸ ਟਾਈਮ?
ਬਚਾਅ ਆ, ਘਰ ਦੇ ਸਾਰੇ ਠੀਕ ਆ, ਸੇਫ ਆ।